ਸਰ, ਆਪਣਾ ਨਾਮ ਤੇ ਡਿਗਰੀ ਸਰ।
ਮੈਂ ਨਵਲ ਕਿਸ਼ੋਰ ਬਾਨੀ ਦੀ ਹੱਟੀ, ਸੁਲਤਾਨਪੁਰ ਰੋਡ।
ਕੇਂਦਰ ਸਰਕਾਰ ਵੱਲੋਂ ਰਾਹਤ ਮਿਲੀ ਦੁਕਾਨਦਾਰ ਨੂੰ ਤੇ ਗ੍ਰਾਹਕ ਨੂੰ ਕਿੰਨੀ ਰਾਹਤ ਮਿਲੀ ਹੈ ਜੀ?
ਫੁੱਲ ਰਾਹਤ ਹੈ ਜੀ, 10% ਦੀ ਰਾਹਤ ਤੇ ਆਏਗੀ। 12% ਵਾਲੇ 5, 18 ਵਾਲੇ 5। ਬੜੇ ਸਾਡੇ ਕਰਿਆਨਾ ਦੀ ਮੋਸਟਲੀ ਆਈਟਮ ਜਿਹੜੇ 80 ਤੋਂ 85% ਹੈ, ਉਹ 18 12 ਤੋਂ ਸਿੱਧੀ 5% ਤੇ ਆਈ ਹੈ।
ਕਿੰਨੇ ਪਹਿਲਾਂ ਰੇਟ ਹੈਗੇ ਸੀ, ਲੋਕਾਂ ਨੂੰ ਰਾਹਤ ਮਿਲੀ, ਕਿੰਨੀ ਕੁ ਮਿਲੀ?
ਲੋਕਾਂ ਦੇ ਬਜਟ ਦੇ ਵਿੱਚ 10% ਦਾ ਫਰਕ ਪੈ ਗਿਆ, 10% ਦਾ ਮੋਟਾ ਮੋਟਾ ਫਰਕ ਪੈ ਗਿਆ।
ਪਰ ਜਿਹੜੇ ਹੁਣ ਤੁਹਾਡੇ ਕੋਲ ਪਹਿਲਾਂ ਮਾਲ ਪਿਆ ਵਾ, ਉਸ ਨੂੰ ਕਿੰਨਾ ਲੋਕੀ ਕਰਨਗੇ?
ਦੇਖੋ ਜੀ, ਉਹਦੇ ਕੋਈ ਮੈਟਰ ਨਹੀਂ ਹੈਗਾ, ਸਾਡੇ ਕੋਲ ਮਾਲ ਹੈਗਾ। ਸਾਨੂੰ ਜੀਐਸਟੀ ਅੱਜ ਤੋਂ ਹੀ, ਕੱਲ੍ਹ ਤੋਂ ਹੀ ਲਾਗੂ ਕਰਤੀ ਹੈ। ਸਾਡੇ ਕੋਲ ਜਿਹੜਾ ਮਾਲ ਆ, ਉਹ ਸਾਡਾ ਗੌਰਮੈਂਟ ਦੇ ਨਾਲ ਇਨਪੁਟ ਹੈਗੀ, ਪਬਲਿਕ ਨਾਲ ਕੋਈ ਨਹੀਂ। ਜਿਹੜੀ ਸਾਡੇ ਕੋਲ ਜੀਐਸਟੀ ਹੈ, ਜੇ ਆਪਾਂ ਵੱਧ ਪੇ ਕੀਤੀ ਹੈ ਤੇ ਕਸਟਮਰ ਕੋਲ ਘੱਟ ਲਿੱਤੀ ਹੈ, ਉਹ ਸਾਡਾ ਗੌਰਮੈਂਟ ਦੇ ਨਾਲ ਆਪਣੇ ਆਪ ਹਿਸਾਬ ਹੋ ਜਾਂਦਾ।
ਕਿੰਨੇ ਪ੍ਰੋਡਕਟਾਂ ਦੇ ਉੱਪਰ ਜੀਐਸਟੀ ਕੱਟੀ ਹੈ?
ਦੇਖੋ, ਸਾਡੇ ਮੋਸਟਲੀ ਮੈਂ ਤੁਹਾਨੂੰ ਪਹਿਲੇ ਕਿਹਾ, ਇਸ ਤਾਂ ਮੈਂ ਦੱਸ ਨਹੀਂ ਸਕਾਂਗਾ, 80% ਆਈਟਮਾਂ ਤੇ ਜੀਐਸਟੀ 12 ਔਰ 18 ਤੋਂ 5 ਆ ਗਈ।
ਪਰ ਲੱਗਦਾ ਕਿ ਜਿੱਥੇ ਤੁਸੀਂ ਪ੍ਰਧਾਨ ਹੋਗੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਦੁਕਾਨਦਾਰਾਂ ਨੂੰ ਕਈ?
ਮੈਂ ਦੁਕਾਨਦਾਰਾਂ ਨੂੰ ਆਪਣੇ ਤੁਹਾਡੇ ਮਾਧਿਅਮ ਤੋਂ ਮੈਂ ਅਪੀਲ ਕਰਾਂਗਾ ਕਿ ਤੁਸੀਂ ਜੋ ਜੀਐਸਟੀ ਗੌਰਮੈਂਟ ਵੱਲੋਂ ਘਟਾਈ ਗਈ ਹੈ, ਉਹ ਤੁਸੀਂ ਕਸਟਮਰ ਨੂੰ ਰਿਬੇਟ ਦੇ ਰੂਪ ਚ ਦੇਵੋ, ਚਾਹੇ ਡਿਸਕਾਊਂਟ ਦੇ ਰੂਪ ਚ ਦਿਓ, ਜਿਸ ਤਰ੍ਹਾਂ ਮਰਜ਼ੀ ਦਿਓ। ਗੌਰਮੈਂਟ ਦਾ, ਸਰਕਾਰ, ਪਬਲਿਕ ਦਾ ਪੈਸਾ ਹੈਗਾ, ਪਬਲਿਕ ਨੂੰ ਹੀ ਜਾਣਾ ਚਾਹੀਦਾ।
ਲੋਕ ਖੁਸ਼ ਲੱਗ ਰਹੇ ਜੀ ਇਸ
ਬਿਲਕੁਲ ਖੁਸ਼ ਹੋਣਗੇ, ਜਿਨ੍ਹਾਂ ਦਾ ਬਜਟ ਦੇ ਵਿੱਚ 10% ਦੀ ਕਟੌਤੀ ਆ ਜਾਏਗੀ, ਕਿਉਂ ਨਹੀਂ ਖੁਸ਼ ਹੋਏਗਾ? ਅੱਜ ਕਾਰਾਂ ਦੀ ਦੁਕਾਨਾਂ ਤੇ ਲਾਈਨਾਂ ਲੱਗੀਆਂ, ਰਾਸ਼ਨ ਦੁਕਾਨਾਂ ਤੇ ਲਾਈਨਾਂ ਲੱਗੀਆਂ। ਇੱਕ ਦਿਨ ਦੇ ਵਿੱਚ 11,000 ਹੁੰਡਈ ਕਾਰ, ਮੈਂ ਸਵੇਰੇ ਮੀਡੀਆ ਤੋਂ ਪਤਾ ਕੀਤਾ, ਇੱਕ ਦਿਨ ਤੇ ਕੱਲ੍ਹ ਦੇ ਕੱਲ੍ਹ ਦਿਨ 11,000 ਹੁੰਡਈ ਕਾਰ ਬੁੱਕ ਹੋ ਗਈ ਹੈ। ਗੌਰਮੈਂਟ, ਸਰਕਾਰ, ਪਬਲਿਕ ਵੇਟ ਕਰ ਰਹੀ ਸੀ ਜੀਐਸਟੀ।
ਲੋਕਾਂ ਦੇ ਬਜਟ ਦੇ ਵਿੱਚ ਸਾਰਾ ਕੁਝ ਹੁੰਦਾ ਪਿਆ।
ਹਾਂ, ਬਜਟ ਆਏਗਾ। ਅੱਗੇ ਵੀ ਸਰਕਾਰਾਂ ਨੂੰ ਮੇਰੇ ਤੁਹਾਡੇ ਤੋਂ ਅਪੀਲ ਹੈ ਕਿ ਜਿਹੜੇ ਡੇਲੀ ਨੈਸੈਸਿਟੀ ਹੈ, ਆਟਾ, ਚਾਵਲ, ਰਿਫਾਈਂਡ ਹੈ, ਇਹਨੂੰ 5 ਤੋਂ 0 ਲਿਆਓ।
ਪੰਜ।
ਇਹ ਗਰੀਬ ਆਦਮੀ ਦੀ ਨੈਸੈਸਿਟੀ ਹੈ। ਇਹ ਮੇਰੀ ਸਰਕਾਰ ਨੂੰ ਅਪੀਲ ਹੈ।